ਬਿੱਲੋ ਐਸੀ ਹੋਵਾਂ ਪੇਂਟ ਲਵਾਂ ਮੋਢੇ।
ਹੈਲੋ ਦੋਸਤੋ, ਅੱਜ ਦਾ ਵਲੌਗ ਬੜਾ ਹੀ ਖਾਸ ਹੋਣੇ ਵਾਲਾ ਹੈ ਤੇ ਬੜੀ ਘੈਂਟ ਚੀਜ਼ ਹੈ ਤੁਹਾਨੂੰ ਮੈਂ ਦਿਖਾਊਂਗਾ, ਜਿਹੜਾ ਕਿ ਹਰੇਕ ਬੰਦੇ ਦਾ ਸੁਪਨਾ ਹੁੰਦਾ ਹੈ। ਆਜੋ ਫਿਰ।
ਐਸੀ ਪੂਰਾ ਲੈਜੈਂਡਰੀ ਸ਼ਿਟ ਆ, ਡਿਫੈਂਡਰਾਂ ਰੱਖੀਆਂ ਪਿੰਡ ਨੂੰ।
Welcome back ਦੋਸਤੋ। ਅੱਜ ਦਾ ਵਲੌਗ ਬੜਾ ਖਾਸ ਹੈ। ਜਿਵੇਂ ਸਭ ਨੂੰ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀਆਂ ਦੀ ਇੱਕ ਗੱਲ ਬੜੀ ਜਿਹੜੀ ਹੈ ਮੰਨੀ ਗਈ ਹੈ ਕਿ ਪੰਜਾਬੀ ਬੰਦੇ ਦਾ ਜਿਹੜੀ ਚੀਜ਼ ਦੇ ਉੱਪਰ ਦਿਲ ਆ ਜਾਵੇ, ਉਹ ਚੀਜ਼ ਲੈਣੀ ਹੀ ਲੈਣੀ ਹੈ, ਚਾਹੇ ਉਹ ਹਿੰਡ ਕਰਕੇ ਲੈਣੀ ਹੈ, ਜਿੱਦ ਕਰਕੇ ਲੈਣੀ ਹੈ, ਚਾਹੇ ਉਹ ਚੀਜ਼ ਕੰਮ ਦੀ ਹੋਵੇ ਨਾ ਹੋਵੇ, ਕੰਮ ਆਵੇ ਨਾ ਆਵੇ, ਕੋਈ ਮੈਟਰ ਨਹੀਂ ਕਰਦਾ, ਉਹ ਚੀਜ਼ ਲੈ ਕੇ ਘਰ ਖੜਾਣੀ ਹੈ। ਬਸ ਇੰਨੀ ਕੁ ਹਿੰਡ ਹੁੰਦੀ ਹੈ ਪੰਜਾਬੀਆਂ ਦੀ। ਤੇ ਇਸੇ ਹਿੰਡ ਦੀ ਗੱਲ ਕਰਦਾ ਮੈਂ। ਅਸੀਂ ਵੀ ਜਦੋਂ ਕੰਮ ਕਰਨ ਲੱਗੇ ਸੀ, ਸਭ ਤੋਂ ਪਹਿਲੀ ਚੀਜ਼ ਲਈ ਸੀ ਜਿਹੜਾ ਕਿ ਹਰੇਕ ਬੰਦੇ ਦਾ ਸੁਪਨਾ ਹੁੰਦਾ ਹੈ ਕਿ ਇਹ ਚੀਜ਼ ਸਾਡੇ ਕੋਲ ਹੋਣੀ ਚਾਹੀਦੀ ਹੈ। ਦਿਖਾਨਾ ਸਰਪ੍ਰਾਈਜ਼, ਬੁਲਟ ਮੋਟਰਸਾਈਕਲ। ਹਰੇਕ ਦਾ ਦਿਲ ਕਰਦਾ ਹੈ ਕਿ ਭਾਈ ਸਾਹਿਬ ਬੁਲਟ ਮੋਟਰਸਾਈਕਲ ਹੋਵੇ ਤੇ ਦੁੱਗ ਦੁੱਗ ਕਰਾਂਦੇ ਜਾਈਏ। ਸਾਡਾ ਵੀ ਬੜਾ ਪਿਆਰ ਸੀ ਇਸ ਬੁਲਟ ਨਾਲ। ਅੱਜ ਵਿਚਾਰਾ ਇਹ ਕੱਪੜਾ ਦੇ ਕੇ ਘਰੇ ਖੜਾਇਆ ਹੋਇਆ। ਬਹੁਤ ਘੱਟ ਚਲਾਉਂਦੇ ਆ, ਪਰ ਪਿਆਰ ਬਹੁਤ ਹੈ ਇਸ ਚੀਜ਼ ਨਾਲ। ਸਭ ਤੋਂ ਪਹਿਲੀ ਚੀਜ਼ ਸੀ, ਪਹਿਲੀ ਕਮਾਈ ਦੀ ਇਹੀ ਬੁਲਟ ਹੀ ਲਿਆ ਸੀ। ਬਹੁਤ ਪਿਆਰ ਕਰਦੇ ਹਾਂ ਅੱਜ ਬੁਲਟ ਨੂੰ। ਪੰਜਾਬ ਜਿਹੜਾ ਸਾਰਾ ਹੀ ਬੁਲਟ ਨੂੰ ਬਹੁਤ ਪਸੰਦ ਕਰਦਾ ਹੈ। ਹੁਣ ਤਾਂ ਥੋੜ੍ਹਾ ਜਿਹਾ ਇਹਦੇ ਜਿਹੜਾ ਨਵਾਂ ਬੁਲਟ ਆਉਂਦਾ, ਉਹਦੀ ਇੰਨੀ ਖਾਸ ਆਵਾਜ਼ ਨਹੀਂ ਹੈ, ਤਾਂ ਕਰਕੇ ਥੋੜ੍ਹਾ ਘੱਟ ਚਲਾਉਣ ਦਾ ਮਨ ਕਰਦਾ। ਲੇਕਿਨ ਇਹ ਪੁਰਾਣੇ ਬੁਲਟ ਨੇ ਜਿਹੜੇ ਲਾਜਵਾਬ ਨੇ ਭਾਈ ਸਾਹਿਬ, ਜਿਨ੍ਹਾਂ ਕੋਲ ਹੈਗੇ ਨੇ, ਸੰਭਾਲ ਰੱਖੇ ਨੇ ਜਿਨ੍ਹਾਂ ਨੇ। ਚੰਗੀਆਂ ਚੀਜ਼ਾਂ ਨੇ ਭਾਈ ਸਾਹਿਬ। ਪੰਜਾਬੀਆਂ ਦੇ ਸ਼ੌਂਕ ਹੀ ਵੱਖਰੇ ਨੇ। ਪੰਜਾਬੀ ਮੰਨੇ ਹੀ ਗਏ ਇਹਨਾਂ ਚੀਜ਼ਾਂ ਲਈ। ਬੁਲਟ, ਜੀਪਾਂ, ਥਾਰਾਂ, ਸਫਾਰੀਆਂ, ਗੱਡੀਆਂ ਜਿੱਡੀਆਂ ਵੱਡੀਆਂ ਵੱਡੀਆਂ ਪੰਜਾਬ 'ਚ ਨੇ, ਮੈਨੂੰ ਨਹੀਂ ਲੱਗਦਾ ਇਹ ਕਿਸੇ ਕੋਲ ਹੋਣਗੀਆਂ। ਅੱਛਾ, ਹੋਣਗੀਆਂ ਵੀ। ਇੱਕ ਚੀਜ਼ ਹੋਰ, ਮੈਂ ਇੱਕ ਕਿਸੇ ਟਰੈਕਟਰ ਦੇਖਿਆ ਸੀ ਕਿਸੇ ਬੰਦੇ ਕੋਲੇ ਨਾ, ਉਹ ਬੰਦਾ ਮੈਨੂੰ ਕਹਿ ਰਿਹਾ ਸੀ ਕਿ ਯਾਰ ਟਰੈਕਟਰ ਦੇਖ ਕਿੰਨਾ ਸੋਹਣਾ। ਮੈਂ ਉਹਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਜਿੰਨਾ ਕੁ ਸੋਹਣਾ ਤੇਰਾ ਟਰੈਕਟਰ ਆ ਨਾ, ਇਦੋਂ ਦੁੱਗਣੇ ਤਾਂ ਪੰਜਾਬੀਆਂ ਨੇ ਟਾਇਰ ਪਵਾਏ ਹੁੰਦੇ ਆ, ਟਾਇਰ। ਮੈਂ ਕਿਹਾ ਸਿਰਫ ਟਾਇਰ ਹੋਣਗੇ ਇੰਨੇ ਚ ਇੰਨੇ ਮਹਿੰਗੇ ਤਾਂ, ਹੋਰ ਮੋਡੀਫਿਕੇਸ਼ਨ ਮੈਂ ਕਿਹਾ ਉਨੇ ਦਾ ਟਰੈਕਟਰ ਦਾ ਪ੍ਰਾਈਸ ਨਹੀਂ ਹੁੰਦਾ ਜਿੰਨੇ ਉਹਦੇ ਉੱਪਰ ਲਾਏ ਹੁੰਦੇ ਨੇ ਭਰਾਵਾ। ਦਸ ਦਸ ਲੱਖ, ਵੀਹ ਵੀਹ ਲੱਖ ਦੇ ਉਹਦੇ ਉੱਪਰ ਡੀਜੇ ਸਿਸਟਮ ਲਾ ਰੱਖਿਆ, ਤਿਆਰ ਕਰਾ ਰੱਖਿਆ, ਮੋਡੀਫਾਈ ਕਰਾ ਰੱਖਿਆ। ਕਿਰਪਾ ਮਾਲਕ ਦੀ, ਚੱਲੀ ਜਾਂਦੇ ਆ ਵਧੀਆ। ਪੰਜਾਬ ਹੈ ਪੰਜਾਬ, ਸ਼ੌਂਕ ਦਾ ਕੋਈ ਮੁੱਲ ਨਹੀਂ। ਇੱਕ ਚੀਜ਼ ਯਾਦ ਰੱਖੋ, ਜਿਹੜੀ ਚੀਜ਼ ਤੁਹਾਨੂੰ ਪਸੰਦ ਹੈ ਉਹ ਜ਼ਰੂਰ ਕਰੋ, ਚੰਗੀ ਲੱਗਦੀ ਹੈ ਕਰੋ, ਮੋਡੀਫਾਈ ਕਰਨੀ ਹੈ ਕਰੋ, ਕੋਈ ਗੱਲ ਨਹੀਂ ਹੈ, ਤਾਂ ਕੀ ਹੈ, ਚਲਾਣੀ ਹੋ ਜਾਊ ਜ਼ਿਆਦਾ ਤੋਂ ਜ਼ਿਆਦਾ ਕਿਆ ਹੋ ਜਾਊ, ਕੋਈ ਗੱਲ। ਚਲਾਓ, ਆਪਣੀ ਮਨ ਦੀ ਇੱਛਾ ਜ਼ਰੂਰ ਪੂਰੀ ਕਰੋ। Thank you.